ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਨੂੰ ਮੈਂ ਮਿਲਾਵਾਂਗਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਤਾਈ ਸਰਕਾਰੀ ਨੌਕਰੀਆਂ ਛੱਡੀਆਂ, ਅਮਰੀਕਾ ਤੱਕ ਦੇ ਵੀਜ਼ੇ ਨੂੰ ਠੁਕਰਾ ਕੇ ਇਸ ਜੰਗਲ ਦੇ ਵਿੱਚ ਰਹਿਣਾ ਪਸੰਦ ਕੀਤਾ। ਪੜ੍ਹਿਆ ਲਿਖਿਆ ਬੰਦਾ, ਕਿੰਨੀਆਂ ਨੌਕਰੀਆਂ ਜ਼ਿੰਦਗੀ ਦੇ ਵਿੱਚ ਮਿਲੀਆਂ ਜੀ?
ਹੂੰ
ਕਿਹੜੇ ਕਿਹੜੇ ਟੈਸਟ ਪਾਸ ਕੀਤੇ ਸੀ ਤੁਸੀਂ?
ਕਿਹਾ ਸੀਗਾ ਵੀ ਮੈਂ PCS ਵੀ ਕੀਤਾ ਸੀ, ਐਸਐਸਸੀ ਵੀ ਕੀਤਾ ਸੀ, ਏਐਸਆਈ ਪੰਜਾਬ ਪੁਲਿਸ ਵੀ ਕੀਤਾ ਸੀ, ਐਕਸਾਈਜ਼ ਐਂਡ ਟੈਕਸੇਸ਼ਨ ਦਾ ਵੀ ਕੀਤਾ ਸੀ।
ਹੂੰ ਜੀ
ਕਿਹਾ ਸੀਗਾ ਵੀ ਮੈਂ PCS ਵੀ ਕੀਤਾ ਸੀ, ਐਸਐਸਸੀ ਵੀ ਕੀਤਾ ਸੀ, ਏਐਸਆਈ ਪੰਜਾਬ ਪੁਲਿਸ ਵੀ ਕੀਤਾ ਸੀ, ਐਕਸਾਈਜ਼ ਐਂਡ ਟੈਕਸੇਸ਼ਨ ਦਾ ਵੀ ਕੀਤਾ ਸੀ।
ਹੂੰ ਜੀ।
ਇਹਦੇ 'ਚ
ਲੈਫਟੀਨੈਂਟ ਦਾ ਪੇਪਰ ਕਹਿੰਦੇ ਜਦੋਂ ਤੁਹਾਡੇ ਕਲੀਅਰ ਦਾ ਮੈਸੇਜ ਆਇਆ, ਤੁਸੀਂ ਦਿਹਾੜੀ ਕਰ ਰਹੇ ਸੀਗੇ?
ਹਾਂ ਆ ਮੈਂ ਉਹਲੇ ਸਟੋਨ ਕਟਿੰਗ ਕਰ ਰਿਹਾ ਸੀਗਾ ਇੱਥੇ ਸਮਾਨ।
ਹਾਂ,
ਮੈਂ ਇੱਥੇ ਸਭ ਤੋਂ ਪਹਿਲਾਂ ਕਾਰ ਮੈਂ ਲਈ ਸੀ।
ਅੱਛਾ ਜੀ, ਪੂਰੇ ਪਿੰਡ ਚੋਂ।
ਹਾਂਜੀ ਹਾਂਜੀ।
ਇੱਥੇ ਫਿਰ ਜੀ ਇੱਥੇ ਕਦੋਂ ਤੁਸੀਂ ਰਹਿਣਾ ਪਸੰਦ ਕਰਦੇ ਹੋ ਜੀ? ਤੁਸੀਂ ਇੰਨੇ ਬੀਆਬਾਨ ਹੈਗਾ, ਜੰਗਲ ਬਿਲਕੁਲ ਬਣਿਆ ਪਿਆ ਹੈ
ਦੇਖੋ, ਹਰ ਬੰਦੇ ਦੀ ਆਪਣੀ ਨੇਚਰ ਹੁੰਦੀ। ਐਲਨ ਮਸਕ ਬੇਸ਼ੱਕ ਐਡਾ ਅਮੀਰ ਆਦਮੀ ਆ, ਉਹਨੂੰ ਵੀ ਰਾਤ ਨੂੰ ਨੀਂਦ ਨਹੀਂ ਚੱਜ ਨਾਲ ਆਉਂਦੀ, ਉਹਨੂੰ ਹਰ ਵੇਲੇ ਫਿਕਰ ਹੁੰਦਾ।
ਜੀ। ਹੂੰ ਤੁਹਾਨੂੰ ਇੱਥੇ ਮੱਛਰ ਕਿੰਨਾ ਮੈਂ ਦੇਖ ਰਿਹਾ, ਇੱਥੇ ਮੇਰੇ ਕੋਲ ਖੜਨਾ ਔਖਾ ਹੋ ਗਿਆ। ਤੁਸੀਂ ਫਿਰ ਕਿਵੇਂ ਰਹਿੰਦੇ ਹੋ ਜੀ ਇੱਥੇ?
ਮੱਛਰ ਇਦਾਂ ਆ ਵੀ ਦੇਖੋ ਤੁਹਾਨੂੰ ਮੈਂ ਦੱਸਾਂ ਜੀ, ਆਪ ਬਣਾਉਣਾ ਮੈਂ ਸੈਲਫ, ਸਭ ਕੰਮ ਆਪ ਕਰਦਾ।
ਕਿਵੇਂ ਰੋਟੀ ਟੁੱਕ ਸਾਰਾ ਇੱਥੇ ਹੀ ਤੁਸੀਂ, ਰਿਹਾਇਸ਼ ਸਾਰੀ ਇੱਥੇ? ਅੱਛਾ ਜੀ।
ਹਾਂ, ਮੈਂ ਕਿਸੇ ਤੇ ਡਿਪੈਂਡ ਨਹੀਂ ਕਰਦਾ।
ਖੇਤੀਬਾੜੀ ਤੁਹਾਡੀ ਜ਼ਮੀਨ ਜਾਇਦਾਦ ਵੀ ਹੋਊਗੀ।
ਜ਼ਮੀਨ ਹੈਗੀ ਆ ਸਾਡੀ ਉੱਧਰ।
ਵਿਦੇਸ਼ ਜਾਣ ਦਾ ਮੌਕਾ ਮਿਲਿਆ ਜੀ ਤੁਹਾਨੂੰ ਜੀ? ਇੰਨਾ ਤੁਹਾਡਾ ਸੀਗਾ ਤਜਰਬਾ ਜੀ।
ਵਿਦੇਸ਼ ਨਹੀਂ, ਵਿਦੇਸ਼ ਮੈਨੂੰ ਵੀਜ਼ਾ ਜ਼ਰੂਰ ਭੇਜਿਆ ਸੀ ਉਹਨਾਂ ਸਾਡੀ।
ਇਹਦੇ ਤੁਹਾਨੂੰ ਨਹੀਂ ਕਹਿੰਦੇ ਵੀ ਇੱਥੋਂ ਪਰਿਵਾਰ ਵੀ ਤੁਸੀਂ ਛੱਡੋ, ਇਹ ਕਿੱਥੇ ਜੰਗਲ ਦੇ ਵਿੱਚ ਬੈਠੇ ਹੋ?
ਨਹੀਂ, ਮੈਨੂੰ ਕਿਸੇ ਨੇ ਕੋਈ ਹੁਣ ਨਹੀਂ ਕਹਿੰਦਾ ਹੁਣ, ਕਿਉਂਕਿ ਮੈਂ ਫਰੀ ਹਾਂ,
ਇੱਥੇ ਫਿਰ ਕਿਵੇਂ ਤੁਸੀਂ ਸਾਰਾ ਦਿਨ ਕੱਢਦੇ ਹੋ ਜੀ?
ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਤੁਹਾਡੇ ਸਾਹਮਣੇ ਖੜਾ।
ਕਿੰਨਾ ਰੁਝੇਵਿਆਂ 'ਚ ਵਿਅਸਤ ਰੱਖਦੇ ਹੋਵੋਗੇ ਘੱਟੋ ਘੱਟ ਆਪਣੇ ਆਪ ਨੂੰ ਜੀ?
ਵਿਅਸਤ ਇਹੋ ਜਿਹਾ ਵੀ ਜਾਂ ਆਪਣਾ ਪੜ੍ਹਾਈ ਪੜ੍ਹਾਈ ਲਿਖਾਈ ਕਰੀ ਜਾਣੀ ਜਾਂ ਪਰਮਾਤਮਾ ਦਾ ਸਿਮਰਨ ਕਰੀ ਜਾਣਾ।
ਉੱਦਾਂ ਸੁੱਖ ਸਹੂਲਤਾਂ ਇੰਨੀਆਂ ਘਰਾਂ ਦੇ ਵਿੱਚ ਹੁੰਦੀਆਂ, ਤੁਸੀਂ ਸਰਕਾਰੀ ਪੈਨਸ਼ਨ ਲੈਂਦੇ ਹੋ, ਇੱਥੇ ਸਹੂਲਤ ਹੈਗੀ ਤੁਹਾਡੇ ਕੋਲ?
ਹੂੰ
ਬਿਜਲੀ, ਪਾਣੀ, ਖੁਸ਼ ਹੋ ਜੀ ਜ਼ਿੰਦਗੀ ਤੋਂ?
ਜੀ। ਹਾਂ ਵੀ ਬਹੁਤ, I am very happy, very satisfied, no problem.
ਹਾਂ ਹਾਂ। ਅਸੀਂ ਇਸ ਟਾਈਮ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਵਿੱਚ ਮੌਜੂਦ ਆ ਔਰ ਇਹ ਜੰਗਲ ਇੱਕ ਹੈਗਾ ਬਣਿਆ ਹੋਇਆ, ਝਿੜੀ ਇੱਕ ਬਣੀ ਹੋਈ ਹੈ ਔਰ ਇੱਥੇ ਜਮੀਅਤ ਰਾਏ ਜੀ ਰਹਿੰਦੇ ਹੈਗੇ ਨੇ ਔਰ ਉਹ ਇਸੇ ਹੀ ਕੁਦਰਤੀ ਵਾਤਾਵਰਣ ਦੇ ਵਿੱਚ ਰਹਿੰਦੇ ਨੇ। ਕੋਈ ਇੱਥੋਂ ਦਰਖਤ ਨਹੀਂ ਪੱਟਦੇ, ਕਿਸੇ ਵੀ ਤਰੀਕੇ ਦਾ ਕੋਈ ਪੱਤਾ ਤੱਕ ਨਹੀਂ ਇੱਥੋਂ ਤੋੜਦੇ। ਤਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਰਾਏ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ।
ਅੱਜ ਤਾਂ ਕੁਦਰਤ ਨੇ ਬੜਾ ਰੰਗ ਬੰਨਿਆ ਪਿਆ ਜੀ ਤੁਹਾਡੇ ਇੱਥੇ ਤਾਂ।
ਹਾਂ ਹਾਂ, ਦੇਖੋ ਜੀ, ਅੱਜ ਇੰਦਰ ਦੇਵਤਾ ਮਿਹਰਬਾਨ ਆ
ਹਾਂ,
ਤੇ ਪਰਮਾਤਮਾ ਦੇ ਹੱਥ ਵਿੱਚ ਸਭ ਕੁਝ ਹੈ, ਜੋ ਮਰਜ਼ੀ ਕਰ ਸਕਦਾ ਉਹ, ਜਲ ਵੀ ਕਰ ਸਕਦਾ, ਥਲ ਵੀ ਕਰ ਸਕਦਾ।
ਠੀਕ ਹੈ ਜੀ। ਹੂੰ
ਤੇ ਅੱਜ ਉਹਨੇ ਥੋੜ੍ਹਾ ਜਿਹਾ ਜਲ ਬਰਸਾਇਆ ਨਹੀਂ।
ਠੀਕ ਹੈ ਜੀ। ਕਿਵੇਂ ਜ਼ਿੰਦਗੀ ਚੱਲਦੀ ਹੈ ਜੀ ਇੱਥੇ ਫਿਰ ਤੁਹਾਡੀ ਕੁਦਰਤੀ ਗੋਦ?
ਜੀਵਨ ਬਹੁਤ ਵਧੀਆ ਹੈ, ਬੜਾ ਮਨ ਖੁਸ਼ ਰਹਿੰਦਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ।
ਹੂੰ ਇੰਨਾ ਪੜ੍ਹਿਆ ਲਿਖਿਆ ਬੰਦਾ, ਕਿੰਨੀਆਂ ਨੌਕਰੀਆਂ ਜ਼ਿੰਦਗੀ ਦੇ ਵਿੱਚ ਮਿਲੀਆਂ ਜੀ?
ਹੂੰ
ਕਿਹੜੇ ਕਿਹੜੇ ਟੈਸਟ ਪਾਸ ਕੀਤੇ ਸੀ ਤੁਸੀਂ?
ਦੇਖੋ, ਹੁਣ ਇਹ ਤਾਂ ਗਿਣਤੀਆਂ ਮਿਣਤੀਆਂ ਨੌਕਰੀਆਂ ਦੀ ਤਾਂ ਹੁਣ ਛੱਡ ਹੀ ਦਿਓ ਗੱਲ, ਜੋ ਹੋ ਗਿਆ ਪਿੱਛੇ ਬੀਤ ਗਿਆ, ਉਹਨੂੰ ਭੁੱਲ ਜਾਓ।
ਹਾਂ ਜੀ।
ਮਨੁੱਖ ਨੂੰ ਜ਼ਿਆਦਾਤਰ ਇਹ ਚਾਹੀਦਾ ਵੀ ਪਹਿਲਾਂ ਤਾਂ ਵਰਤਮਾਨ ਦਾ ਸੋਚੇ ਵੀ ਮੈਂ ਕਿੱਥੇ ਹੈਗਾ ਤਾਂ ਕੀ ਕਰ ਰਿਹਾ।
ਜੀ ਹੂੰ
ਸੈਕੰਡਲੀ, ਉਹਨੂੰ ਆਪਣੇ ਭਵਿੱਖ ਦੀ ਆਸ ਜ਼ਰੂਰ ਰੱਖਣੀ ਚਾਹੀਦੀ ਆ ਵੀ ਮੈਂ ਕੀ ਕਰਨਾ, ਨਹੀਂ ਤਾਂ ਜੀਵਨ ਦੀ ਲੜੀ ਟੁੱਟ ਜਾਂਦੀ ਹੈ।
ਜੀ ਜੀ।
ਠੀਕ ਆ ਕਿ ਭੂਤਕਾਲ ਦੇ ਰਿਜ਼ਲਟ ਜਿਹੜੇ ਹੈਗੇ ਆ, ਸਿੱਟੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵਰਤਮਾਨ ਤੇ ਭਵਿੱਖ ਨੂੰ ਅੱਗੇ ਲੈਣਾ ਚਾਹੀਦਾ।
ਜੀ ਜੀ ਜੀ
ਬਾਕੀ ਜਿੱਥੋਂ ਤੱਕ ਹੁਣ ਨੌਕਰੀਆਂ ਦਾ ਸਵਾਲ, ਉਹ ਤਾਂ ਹੁਣ ਖਤਮ, ਸਿਲਸਿਲਾ ਜਿਹੜਾ ਇੱਕ ਵਾਰੀ ਖਤਮ ਹੋ ਗਿਆ, ਉਹ ਤਾਂ ਇੱਕ ਕਿਸਮ ਦੀ ਜਿਵੇਂ ਤੁਸੀਂ ਸਮਝ ਲਓ ਕਿ ਕੋਈ ਜੀਵ ਧਰਤੀ ਤੋਂ ਚਲਾ ਗਿਆ, ਇਸੇ ਤਰ੍ਹਾਂ ਪਿਛਲਾ ਸਮਾਂ ਚਲਾ ਗਿਆ।
ਹੂੰ ਜੀ ਪੇਪਰ ਉਹਦਾ ਕਿਹੜਾ ਕਿਹੜਾ ਜੀ ਤੁਸੀਂ ਕਲੀਅਰ ਕੀਤਾ ਸੀਗਾ ਜੀ?
ਪੇਪਰ ਦੇਖੋ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ PCS ਵੀ ਕੀਤਾ ਸੀ, ਐਸਐਸਸੀ ਵੀ ਕੀਤਾ ਸੀ, ਏਐਸਆਈ ਪੰਜਾਬ ਪੁਲਿਸ ਵੀ ਕੀਤਾ ਸੀ, ਐਕਸਾਈਜ਼ ਐਂਡ ਟੈਕਸੇਸ਼ਨ ਦਾ ਵੀ ਕੀਤਾ ਸੀ।
ਹੂੰ ਜੀ ਅੱਛਾ ਜੀ।
ਚਲੋ ਐ ਨਹੀਂ ਹੋ ਛੱਡੋ, ਹੁਣ ਬੀਤ ਗਈਆਂ ਗੱਲਾਂ, ਹੁਣ ਉਹਦੇ ਨਾਲ ਸਾਡਾ ਤਾਲੁਕ ਹੀ ਨਹੀਂ ਕੋਈ ਰਿਹਾ।
ਜੀ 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 ਇੱਥੇ ਫਿਰ ਜੀ ਇੱਥੇ ਕਦੋਂ ਤੁਸੀਂ ਰਹਿਣਾ ਪਸੰਦ ਕਰਦੇ ਹੋ ਜੀ? ਤੁਸੀਂ ਇੰਨੇ ਬੀਆਬਾਨ ਹੈਗਾ, ਜੰਗਲ ਬਿਲਕੁਲ ਬਣਿਆ ਪਿਆ।
ਦੇਖੋ, ਹਰ ਬੰਦੇ ਦੀ ਆਪਣੀ ਨੇਚਰ ਹੁੰਦੀ ਆ।
ਹੂੰ
ਕੋਈ ਕੁਦਰਤ ਨਾਲ ਪਿਆਰ ਕਰਦਾ, ਕੋਈ ਕਿਸੇ ਚੀਜ਼ ਨਾਲ ਪਿਆਰ ਕਰਦਾ। ਸੈਕੰਡਲੀ, ਅੱਜ ਦਾ ਜਿਹੜਾ ਯੁੱਗ ਆ ਨਾ, ਜ਼ਿਆਦਾਤਰ
ਹੂੰ
ਭੌਤਿਕਵਾਦ ਦੇ ਵਿੱਚ ਵਿਸ਼ਵਾਸ ਰੱਖਣ ਲੱਗ ਪਿਆ।
ਜੀ।
ਹਰ ਬੰਦਾ ਜਿਹੜਾ ਕਹਿੰਦਾ ਵੀ ਮੈਂ ਸਟੈਂਡਰਡ ਦੀ ਜਿਹੜੀ ਇੱਕ ਬਿਮਾਰੀ ਲੱਗ ਗਈ ਨਾ ਦੁਨੀਆ ਨੂੰ, ਉਹ ਸਟੈਂਡਰਡ ਦੀ ਬਿਮਾਰੀ ਨਾਲ ਹੀ ਸਾਰਾ ਸੰਸਾਰ ਦੁਖੀ ਹੋਇਆ ਆ।
ਹਾਂ ਹੂੰ
ਸਟੈਂਡਰਡ ਜੇ ਅੱਜ ਗਾਉਂ ਗੁਆਂਢੀ ਨੇ ਕੋਠੀ ਪਾਈ ਹੈ ਤਾਂ ਉਹ ਕਹਿੰਦਾ ਵੀ ਮੈਂ ਵੀ ਇਹਦੇ ਬਰਾਬਰ ਦੀ ਕੋਠੀ ਪਾਵਾਂ, ਬੇਸ਼ੱਕ ਉਹਦੇ ਵਿੱਚ ਫੁਰਸਤ ਹੈ ਜਾਂ ਨਹੀਂ ਹੈ, ਪੈਸਾ ਹੈ ਜਾਂ ਨਹੀਂ ਹੈ।
ਜੀ। ਜੀ।
ਇਸੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਇਹ ਸਟੈਂਡਰਡ ਦੀ ਬਿਮਾਰੀ ਕਰਕੇ ਜਿਹੜੇ ਪੁੱਠੇ ਕੰਮ ਅੱਜ ਕੱਲ੍ਹ ਹੋ ਰਹੇ, ਚੋਰੀਆਂ, ਡਾਕੇ ਜਾਂ ਹੋਰ ਮੁੰਡੇ ਨੌਜਵਾਨ ਗੁੰਮਰਾਹ ਹੋ ਰਹੇ ਆ, ਇਸੇ ਹੀ ਤਮੰਨਾ ਨਾਲ ਹੋ ਰਹੇ ਆ ਵੀ ਅਸੀਂ ਇੱਕ ਦਿਨ 'ਚ ਸੇਠ ਬਣ ਜਾਈਏ, ਅਸੀਂ ਕੋਠੀ ਪਾ ਲਈਏ, ਕਾਰਾਂ ਲੈ ਲਈਏ।
ਹੂੰ ਬਿਲਕੁਲ ਹੂੰ ਹੂੰ
ਜਿੱਥੋਂ ਤੱਕ ਹਿੰਦੁਸਤਾਨ ਦੇ ਧਾਰਮਿਕ ਵਿਚਾਰਾਂ ਦਾ ਸੰਬੰਧ ਹੈ,
ਜੀ
ਬੁੱਧ ਧਰਮ ਜਿਹੜਾ ਕਿ ਕਾਫੀ ਪੁਰਾਣਾ ਧਰਮ ਹੈ, ਇਸੇ ਤਰ੍ਹਾਂ ਜੈਨ ਧਰਮ ਬਹੁਤ ਪੁਰਾਣਾ ਧਰਮ ਹੈ।
ਜੀ।
ਉਹਦੇ ਵਿੱਚ ਉਹਨਾਂ ਦੀ ਜਾਂ ਅਸੀਂ ਅੱਜ ਦੇ ਸ਼੍ਰੀ ਗ੍ਰੰਥ ਸਾਹਿਬ ਜੋ ਕਿ ਲੇਟੈਸਟ ਹੋਂਦ ਵਿੱਚ ਆਇਆ ਧਰਮ ਹੈ ਇਸ ਦੁਨੀਆ ਦੇ ਵਿੱਚ, ਉਹਨਾਂ ਨੂੰ ਵੀ ਲੈ ਲਈਏ ਤਾਂ ਉੱਥੇ ਉਹਨਾਂ ਨੇ ਇਹੀ ਕਿਹਾ ਕਿ ਆਪਣੇ ਸਾਧਨ ਜਿਹੜੇ ਆ ਨਾ, ਉਹਨਾਂ ਦੇ ਮੁਤਾਬਕ ਤੁਸੀਂ ਤੁਰੋ।
ਜੀ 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 ਜੀ।
ਮਤਲਬ ਜਿੰਨੇ ਤੁਹਾਡਾ ਘੱਟ ਇੱਛਾਵਾਂ ਹੋਣਗੀਆਂ, ਜਿੰਨਾ ਤੁਸੀਂ ਸਾਦਾ ਮੁਰਾਦਾ ਰਹਿ ਕੇ ਘੱਟ ਖਰਚਾ ਕਰੋਗੇ, ਓਨੇ ਸੁਖੀ ਰਹੋਗੇ।
ਜੀ ਜੀ।
ਪਰ ਅਸੀਂ ਹੁਣ ਆਪਣੀ ਲਾਲਸਾ ਇੰਨੀ ਵਧਾ ਲਈ ਆ, ਅਸੀਂ ਕਹਿੰਦੇ ਆ ਵੀ ਜਿਹੜਾ ਮੇਰੇ ਵਰਗਾ ਵਿਚਾਰਾ ਗਰੀਬ ਆਦਮੀ ਆ, ਜਿਹਦੇ ਕੋਲ ਸਾਈਕਲ ਨਹੀਂ ਲੈਣ ਦੀ ਫੁਰਸਤ, ਉਹ ਕਹਿੰਦਾ ਮੈਂ ਹਵਾਈ ਜਹਾਜ਼ ਲਵਾਂ।
ਹੂੰ ਹੂੰ ਜੀ। ਹਾਂ, ਸਹੀ।
ਬਸ ਉਸੇ ਤਮੰਨਾ ਦੇ ਵਿੱਚ ਮਾਨਸਿਕ ਸ਼ਾਂਤੀ ਦੁਨੀਆ ਦੀ ਭੰਗ ਹੋ ਚੁੱਕੀ ਆ।
ਬਿਲਕੁਲ।
ਸਮਝਦੇ ਹੋ ਨਾ?
ਹੂੰ।
ਮਾਨਸਿਕ ਸ਼ਾਂਤੀ ਜਿੰਨੇ ਤੁਸੀਂ ਆਪਣੇ ਸੀਮਤ ਸਾਧਨ ਰੱਖੋਗੇ, ਸੀਮਤ ਇੱਛਾਵਾਂ ਰੱਖੋਗੇ, ਉਹਦੇ ਮੁਤਾਬਕ ਰਹਿ ਸਕਦੀ ਆ।
ਜੀ। ਜੀ।
ਜੇ ਤੁਸੀਂ ਕਹੋ ਕੋਠੀਆਂ ਵਾਲੇ, ਮਹਿਲਾਂ ਵਾਲੇ ਜਾਂ ਹਵਾਈ ਜਹਾਜ਼ਾਂ ਵਾਲੇ ਸੁਖੀ ਆ ਜਾਂ ਨਹੀਂ, ਉਹ ਨਹੀਂ ਸੁਖੀ।
ਹਾਂ।
ਉਹ ਹਰ ਵੇਲੇ ਚਿੰਤਾ 'ਚ ਰਹਿੰਦੇ ਆ।
ਹੂੰ।
ਗੁਰਬਾਣੀ ਵੀ ਦੱਸਦੀ ਆ, ਬੜੇ ਬੜੇ ਜੋ ਦੀਸਣ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ, ਜਾਂ ਜੇਡਾ ਸਿਰ ਤੇਡੀ ਸਿਰ ਪੀੜਾ।
ਹਾਂ। ਹੂੰ। ਹੂੰ।
ਐਲਨ ਮਸਕ ਬੇਸ਼ੱਕ ਐਡਾ ਅਮੀਰ ਆਦਮੀ ਆ, ਉਹਨੂੰ ਵੀ ਰਾਤ ਨੂੰ ਨੀਂਦ ਨਹੀਂ ਚੱਜ ਨਾਲ ਆਉਂਦੀ, ਉਹਨੂੰ ਹਰ ਵੇਲੇ ਫਿਕਰ ਹੁੰਦਾ।
ਜੀ। ਹੂੰ।
ਇਸੇ ਤਰ੍ਹਾਂ ਇੱਕ ਕਹਾਣੀ ਸੀ, ਲਿਓ ਟੋਲਸਟਾਏ ਰਸ਼ੀਅਨ ਰਾਈਟਰ ਹੋਇਆ ਉਹ,
ਜੀ।
ਉਹਨੇ ਵੀ ਇਹੋ ਹੀ ਚੀਜ਼ਾਂ ਦੱਸੀਆਂ।
ਹੂੰ।
ਲਿਓ ਟੋਲਸਟਾਏ ਦੀ ਕਹਾਣੀ ਆ, ਉਹਦਾ ਨਾਂ ਸੀ ਸ਼ਾਇਦ ਇਲਿਆਸ, ਇਲਿਆਸ ਉਸ ਕਹਾਣੀ ਦਾ ਨਾਂ ਸੀ।
ਜੀ।
ਉਹਦੇ ਵਿੱਚ ਵੀ ਉਹਨੇ ਇਹੀ ਦੱਸਿਆ ਵੀ ਇੱਕ ਮਤਲਬ ਚਰਵਾਹਾ ਹੁੰਦਾ,
ਹੂੰ।
ਉਹ ਬਹੁਤ ਅਮੀਰ ਹੋ ਜਾਂਦਾ, ਉਹਦੇ ਕੋਲ ਬੜੀਆਂ ਭੇਡਾਂ ਹੋ ਜਾਂਦੀਆਂ, ਬੱਕਰੀਆਂ ਹੋ ਜਾਂਦੀਆਂ, ਬਹੁਤ ਰਿਚ ਹੋ ਜਾਂਦਾ।
ਜੀ।
ਆਫਟਰ that ਉਹ ਕੀ ਹੁੰਦਾ ਵੀ ਉਹ ਤੋਂ ਬਾਅਦ ਉਹਦੇ ਵਿੱਚ ਉਹਨੇ ਇੱਕ ਲਾਈਨ ਲਿਖੀ ਆ, fortune turns like a wheel.
ਹੂੰ। ਹੂੰ। ਜੀ।
ਜਿਹੜੀ ਕਿਸਮਤ ਆ ਇਹ ਇੱਕ ਚੱਕੇ ਵਾਂਗ ਘੁੰਮਦੀ ਆ,
ਹੂੰ। ਜੀ।
ਕਿਸੇ ਵੇਲੇ ਆਦਮੀ ਨੂੰ ਉੱਪਰ ਲੈ ਜਾਂਦੀ, ਕਿਸੇ ਵੇਲੇ ਥੱਲੇ ਲੈ ਜਾਂਦੀ, ਕਦੀ ਇੱਧਰ ਲੈ ਜਾਂਦੀ, ਕਦੀ ਉੱਧਰ ਲੈ ਜਾਂਦੀ ਆ।
ਜੀ ਜੀ।
ਸੋ ਉਹਦੇ 'ਚ ਉਹ ਦੱਸਿਆ ਵੀ ਉਹ ਬਹੁਤ ਅਮੀਰ ਹੋ ਜਾਂਦਾ, ਫਿਰ ਉਹ ਤੋਂ ਬਾਅਦ ਉਹ 'ਤੇ ਕੋਈ ਐਸਾ ਚੱਕਰ ਚੱਲਦਾ, ਭੇਡਾਂ ਬੱਕਰੀਆਂ ਮਰ ਜਾਂਦੀਆਂ, ਬਹੁਤ ਗਰੀਬ ਹੋ ਜਾਂਦਾ।
ਜੀ।
ਫਿਰ ਉਹ ਕਿਸੇ ਦੇ ਘਰ 'ਚ ਨੌਕਰੀ ਲੱਗ ਪੈਂਦੇ, ਘਰ ਨੌਕਰ ਲੱਗ ਜਾਂਦੇ ਆ ਸੇਠ ਦੇ।
ਜੀ। ਜੀ।
ਉਹ ਫਿਰ ਉਹਨੂੰ ਕੋਈ ਆਦਮੀ ਜਾ ਕੇ ਪੁੱਛਦਾ ਵੀ ਦੱਸੋ ਇਲਿਆਸ ਵੀ ਤੁਸੀਂ ਉਦੋਂ ਸੁਖੀ ਸੀ ਕਿ ਹੁਣ ਸੁਖੀ ਆ?
ਜੀ।
ਉਹ ਕਹਿੰਦਾ ਜੀ ਅਸੀਂ ਹੁਣ ਸੁਖੀ ਹਾਂ।
ਜੀ।
ਉਹ ਕਹਿੰਦਾ ਕਿਵੇਂ? ਕਹਿੰਦਾ ਉਦੋਂ ਰਾਤ ਨੂੰ ਸਾਨੂੰ ਨੀਂਦ ਨਹੀਂ ਸੀ ਆਉਂਦੀ, ਭੇਡਾਂ ਦੇਖੋ, ਬੱਕਰੀਆਂ ਦੇਖੋ, ਆਹ ਮਰ ਗਈ, ਉਹ ਮਰ ਗਈ।
ਹੂੰ।
ਹੁਣ ਅਸੀਂ ਅੱਠ ਘੰਟੇ ਡਿਊਟੀ ਦਿੰਦੇ ਹਾਂ, ਉਹ ਤੋਂ ਬਾਅਦ ਚੁੱਪ ਕਰਕੇ ਤਨਖਾਹ ਲੈਂਦੇ ਹਾਂ, ਪੈਸੇ ਖਾਂਦੇ ਰੱਜ ਦੇ ਮੁੱਜਦੇ, ਜਿੰਨੀ ਵੀ ਮਤਲਬ ਸਾਡੇ 'ਚ ਹਿੰਮਤ ਹੈਗੀ ਹੈ ਖਾ ਪੀ ਕੇ ਤਾਂ ਮੌਜ ਨਾਲ ਸਾਈਂਦਾ।
ਹਾਂ। ਠੀਕ ਹੈ ਜੀ।
ਸੋ ਕਹਿਣ ਦਾ ਭਾਵ ਇਹੋ ਹੀ ਆ, ਮਹਾਤਮਾ ਬੁੱਧ ਲੈ ਲਓ, ਜੈਨ ਲੈ ਲਓ, ਜਾਂ ਜਿਹੜਾ ਮਰਜ਼ੀ ਧਰਮ ਲੈ ਲਓ, ਉਹਨਾਂ ਨੇ ਇਹੀ ਕਿਹਾ ਵੀ ਤੁਸੀਂ ਆਪਣੀਆਂ ਜਿਹੜੀਆਂ ਇੱਛਾਵਾਂ ਉਹਨਾਂ ਨੂੰ ਕਾਬੂ ਕਰੋ।
ਹਾਂ। ਹਾਂ। ਠੀਕ ਹੈ ਜੀ। ਅੱਛਾ ਰਾਏ ਸਾਹਿਬ, ਆਪਾਂ ਦੇਖਦੇ ਹਾਂ ਤੁਹਾਡਾ ਥੋੜਾ ਜਿਹਾ ਜਿਹੜਾ ਜੰਗਲਬਾੜੀ ਵੀ ਤੁਸੀਂ ਬਣਾਈ ਹੈ ਇੱਥੇ।
ਚਲੋ ਦੇਖ ਸਕਦੇ।
ਅੱਛਾ ਰਾਏ ਸਾਹਿਬ, ਲਾਸਟ ਨੌਕਰੀ ਕਿੱਥੋਂ ਰਿਟਾਇਰਮੈਂਟ ਲਈ ਸੀ ਤੁਸੀਂ ਜੀ?
ਮੈਂ ਐਫ ਸੀ ਆਈ ਤੋਂ।
ਅੱਛਾ, ਐਫ ਸੀ ਆਈ ਤੋਂ ਰਿਟਾਇਰ ਹੋਏ ਹੋ ਤੁਸੀਂ, ਠੀਕ ਹੈ।
ਹਾਂਜੀ,
ਤੇ ਇੱਥੇ ਇਸ ਮਾਹੌਲ ਦੇ ਵਿੱਚ ਜਿੱਦਾਂ ਰਹਿੰਦੇ ਆ, ਘਰ-ਬਾਰ ਸਾਰਾ ਕੁਝ ਹੋਊਗਾ, ਪਰਿਵਾਰ ਹੈ, ਤੇ ਉਹ ਫਿਰ ਤੁਹਾਨੂੰ ਇੱਥੇ ਮੱਛਰ ਕਿੰਨਾ ਮੈਂ ਦੇਖ ਰਿਹਾ ਇੱਥੇ, ਮੇਰੇ ਕੋਲ ਖੜਨਾ ਔਖਾ ਹੋ ਗਿਆ, ਤੁਸੀਂ ਫਿਰ ਕਿਵੇਂ ਰਹਿੰਦੇ ਹੋ ਜੀ ਇੱਥੇ?
ਇੱਧਰ ਦੀ ਆ ਜਾਓ, ਇਸ ਪਾਸੇ ਦੀ ਆ ਜਾਓ। ਮੱਛਰ ਇੱਦਾਂ ਆ ਵੀ ਦੇਖੋ ਤੁਹਾਨੂੰ ਮੈਂ ਦੱਸਾਂ, ਥੋੜ੍ਹਾ ਜਿਹਾ ਬੰਦਾ ਆਪਣੇ ਵਿੱਚ, ਸਾਡੇ 'ਚ ਇਮਿਊਨਿਟੀ ਜਿਹੜੀ ਖਤਮ ਹੋਈ ਆ ਨਾ ਲੋਕਾਂ ਦੇ ਵਿੱਚ, ਇਸ ਕਰਕੇ ਖਤਮ ਨਹੀਂ ਹੋਈ ਵੀ ਸਾਡੀ ਖੁਰਾਕ ਘੱਟ ਆ।
ਜੀ। ਜੀ। ਜੀ।
ਇਮਿਊਨਿਟੀ ਖਤਮ ਇਸ ਕਰਕੇ ਹੋਈ ਆ ਵੀ ਅਸੀਂ ਇਮਿਊਨਿਟੀ ਨੂੰ ਫੇਸ ਨਹੀਂ ਕਰਦੇ ਕਿਸੇ ਵੀ ਡਿਜ਼ੀਜ਼ ਨੂੰ।
ਜੀ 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 ਜੀ
ਇੱਕ ਰੈਸਲਰ ਆ, ਉਹ ਵੀ ਆਮ ਬੰਦਾ ਹੀ ਹੁੰਦਾ, ਉਹ ਆਪਣੇ ਸਰੀਰ ਨੂੰ ਕਸ਼ਟ ਦਿੰਦਾ, ਘੁਲਦਾ, ਜ਼ੋਰ ਲਾਉਂਦਾ, ਆਮ ਆਦਮੀ ਨਾਲੋਂ ਦਸ ਗੁਣਾ ਫੋਰਸ ਆਪਣੇ 'ਚ ਪੈਦਾ ਕਰ ਲੈਂਦਾ।
ਜੀ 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 ਬਿਲਕੁਲ। ਜੀ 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 ਜੀ
ਸਿਮੀਲਰਲੀ ਜਿੱਥੇ ਵੀ ਕੋਈ ਵੀ ਡਿਜ਼ੀਜ਼ ਆ, ਜੇ ਤੁਸੀਂ ਉਹਦੇ ਨਾਲ ਫੇਸ ਕਰਨਾ, ਜਦੋਂ ਤੁਸੀਂ ਉਹਨੂੰ ਫੇਸ ਕਰਦੇ ਆ, ਤੁਹਾਡੀ ਇਮਿਊਨਿਟੀ ਆਪੇ ਹੀ ਵੱਧਦੀ ਰਹਿੰਦੀ ਆ।
ਜੀ ਠੀਕ ਹੈ, ਠੀਕ ਹੈ।
ਸਮਝਦੇ ਕਿ ਨਹੀਂ?
ਜੀ ਜੀ।
ਤੰਦਰੁਸਤੀ ਜਿਹੜੀ ਆ ਉਹ ਇਸੇ ਕਰਕੇ ਆ ਵੀ ਤੁਹਾਡੀ ਜਿੰਨੀ ਇਮਿਊਨਿਟੀ ਸਟਰੋਂਗ ਹੋਊਗੀ, ਉਨੇ ਹੀ ਤੁਸੀਂ ਤੰਦਰੁਸਤ ਹੋ ਸਕਦੇ ਹੋ।
ਜੀ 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 ਇੱਥੇ ਇੱਥੇ ਆ ਜਾਂਦੇ ਜੀ ਆਪਾਂ ਰਾਏ ਸਾਹਿਬ। ਅੱਛਾ, ਅ, ਤੇ ਰਾਏ ਸਾਹਿਬ ਫਿਰ ਕਿਵੇਂ ਰੋਟੀ ਟੁੱਕ ਸਾਰਾ ਇੱਥੇ ਹੀ ਤੁਸੀਂ ਰਿਹਾਇਸ਼ ਸਾਰੀ ਇੱਥੇ?
ਅੱਛਾ, ਆਪ ਬਣਾਉਣਾ ਮੈਂ ਸੈਲਫ, ਸਭ ਕੰਮ ਆਪ ਕਰਦਾ।
ਅੱਛਾ ਜੀ।
ਹਾਂ, ਮੈਂ ਕਿਸੇ ਤੇ ਡਿਪੈਂਡ ਨਹੀਂ ਕਰਦਾ।
ਹਾਂ।
ਸੈਲਫ ਮੈਂ ਜਿੰਨਾ ਵੀ ਕੰਮ ਆਪਣਾ ਆਪ ਕਰਦਾ।
ਖੇਤੀਬਾੜੀ ਤੁਹਾਡੀ ਜ਼ਮੀਨ ਜਾਇਦਾਦ ਵੀ ਹੋਊਗੀ?
ਜ਼ਮੀਨ ਹੈਗੀ ਆ ਸਾਡੀ ਉੱਧਰ, ਸਫੈਦਾ ਲਾਤਾ ਵਿੱਚ।
ਅੱਛਾ ਜੀ।
ਹਾਂ, ਉੱਥੇ ਸਫੈਦਾ ਡੇਢ ਦੋ ਹਜ਼ਾਰ ਹੈ।
ਠੀਕ ਹੈ।
ਤੇ ਸੈਕੰਡਲੀ ਟਿਊਬਵੈੱਲ ਵੀ ਲਾਇਆ, ਸਭ ਕੁਛ ਆ।
ਵਿਦੇਸ਼ ਜਾਣ ਦਾ ਮੌਕਾ ਮਿਲਿਆ ਜੀ ਤੁਹਾਨੂੰ ਜੀ? ਇੰਨਾ ਤੁਹਾਡਾ ਸੀਗਾ ਤਜਰਬਾ ਜੀ।
ਵਿਦੇਸ਼ ਨਹੀਂ, ਵਿਦੇਸ਼ ਮੈਨੂੰ ਵੀਜ਼ਾ ਜ਼ਰੂਰ ਭੇਜਿਆ ਸੀ ਉਹਨਾਂ, ਸੌਰੀ, ਸਪਾਂਸਰਸ਼ਿਪ ਰਾਹਦਾਰੀ।
ਅੱਛਾ ਜੀ।
ਮੇਰੇ ਇਨਲਾਜ਼ ਸਿਟੀਜ਼ਨ ਸੀ ਯੂ ਐਸ ਏ ਦੇ, ਉੱਥੇ ਉਹਨਾਂ ਦੇ ਮਕਾਨ ਮਕੂਨ ਸੀਗੇ, ਪਰ ਬਟ ਮੈਂ ਨਹੀਂ ਜਾਣਾ ਚਾਹੁੰਦਾ ਸੀ।
ਅੱਛਾ ਜੀ। ਜੀ।
ਮੈਨੂੰ ਪਤਾ ਕਿ ਬਾਹਰ ਜਾ ਕੇ ਕੀ ਮੈਂ ਮਟਰ ਤੋੜਨੇ, ਤਾਂ ਇੱਥੇ ਥੋੜ੍ਹੇ ਆ।
ਹਾਂ, ਇੱਥੇ ਠੀਕ ਹੈ ਉੱਥੇ ਨਾਲੋਂ।
ਇੱਥੇ ਮੈਂ ਬਹੁਤ ਸੈਟਿਸਫਾਈਡ ਹਾਂ।
ਠੀਕ ਹੈ।
ਉੱਥੇ ਦੇ ਲੋਕ ਜਿਹੜੇ ਬੇਸ਼ੱਕ ਇੱਥੇ ਆ ਕੇ ਫੜਾਂ ਮਾਰੀ ਜਾਣ, ਜਿੱਦਾਂ ਮਰਜ਼ੀ ਮਾਰੀ ਜਾਣ,
ਜੀ ਜੀ।
ਉਹਨਾਂ ਨੂੰ ਸੌਣਾ ਨਹੀਂ ਮਿਲਦਾ।
ਬਿਲਕੁਲ ਐਂ ਹੀ ਸੋਹਣਾ।
ਵਾਈਫ ਹਸਬੈਂਡ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਇੱਕ ਦੂਜੇ ਨੂੰ ਨਹੀਂ ਮਿਲਦੇ।
ਜੀ।
ਉੱਥੇ ਜਾ ਕੇ ਆਪਣੀ ਰੋਟੀ ਆਪ ਪਕਾਉਂਦੇ ਆ।
ਹੂੰ
ਇੱਕ ਨੇ ਡਿਊਟੀ ਤੇ ਚੱਲ ਜਾਣਾ, ਦੂਜੇ ਨੇ ਆ ਜਾਣਾ।
ਹੂੰ
ਵਾਈਫ ਨੇ ਜਾ ਗਈ ਹੋਣਾ ਤਾਂ ਹਸਬੈਂਡ ਘਰ ਰੋਟੀ ਪਕਾਉਂਦਾ ਹੁੰਦਾ।
ਬਿਲਕੁਲ।
ਸੋ ਕਹਿਣ ਦਾ ਭਾਵ ਇਹ, ਚਲੋ ਠੀਕ ਆ, ਉੱਥੇ ਪੈਸਾ ਬਣਦਾ, ਪਰ ਪੈਸੇ ਮੈਂ ਤਾਂ ਅੱਜ ਤੱਕ ਜਿੰਨੇ ਵੀ ਸਾਡੇ ਪਿੰਡ ਦੇ ਗਏ ਜਾਂ ਬਾਹਰ ਦੇ ਗਏ ਆ, ਮੈਂ ਨਹੀਂ ਦੇਖਿਆ ਵੀ ਇੱਥੇ ਆ ਕੇ ਰੱਬ ਬਣ ਗਏ ਹੁਣ।
ਜੀ। ਹਾਂ, ਸਹੀ।
ਉਹ ਉਹਨਾਂ ਦੇ ਰੰਡੀ ਰੋਣੇ ਹੀ ਸੁਣੀਦੇ ਆ।
ਅੱਛਾ, ਤੁਹਾਨੂੰ ਨਹੀਂ ਕਹਿੰਦੇ ਵੀ ਇੱਥੋਂ ਪਰਿਵਾਰ ਵੀ ਤੁਸੀਂ ਛੱਡੋ, ਇਹ ਕਿੱਥੇ ਜੰਗਲ ਦੇ ਵਿੱਚ ਬੈਠੇ ਹੋ?
ਨਹੀਂ, ਮੈਨੂੰ ਕਿਸੇ ਨੇ ਕੋਈ ਹੁਣ ਨਹੀਂ ਕਹਿੰਦਾ ਹੁਣ, ਕਿਉਂਕਿ ਮੈਂ ਫਰੀ ਹਾਂ।
ਅੱਛਾ ਜੀ।
ਹਾਂ, ਮੈਂ ਹੁਣ ਮੈਨੂੰ ਕਿਸੇ ਕਿਸਮ ਦੀ ਇਨਕਮਰ ਇਨਕੰਬਰੈਂਸ ਨਹੀਂ ਹੈ ਗੀ, ਮੈਂ ਬਿਲਕੁਲ ਆਜ਼ਾਦ ਹਾਂ।
ਹਾਂ ਹਾਂ।
ਕਿਉਂ ਬ੍ਰਦਰ ਜਿਹੜੇ ਆ ਉਹ ਵੀ ਵੈਲ ਸੈਟਲਡ ਹੈਗੇ ਆ, ਠੀਕ ਹੈ ਨਾ।
ਠੀਕ ਹੈ ਜੀ। ਜੀ।
ਵਾਈਫ ਮੇਰੀ ਜਿਹੜੀ ਆ, ਵੈਸੇ ਤਾਂ ਉਹਦਾ ਸ਼ਾਇਦ ਭਾਂਜਾ ਦਾ ਹੀ ਡੈਥ ਹੋ ਗਈ ਆ, ਸਾਡਾ ਥੋੜ੍ਹਾ ਜਿਹਾ ਫਿਰ ਡਾਈਵੋਰਸ ਹੋ ਗਿਆ।
ਅੱਛਾ ਜੀ। ਠੀਕ ਹੈ ਜੀ। ਬੱਚੇ ਤੁਹਾਡੇ ਜੀ?
ਬੱਚੇ ਇੱਦਾਂ ਸੀ, ਥੋੜ੍ਹਾ ਜਿਹਾ ਵਾਈਫ 'ਚ ਡਿਫੈਕਟ ਸੀ।
ਠੀਕ ਹੈ ਜੀ।
ਬੱਚਾ ਮਤਲਬ ਜਦੋਂ ਪੰਜ ਛੇ ਮਹੀਨੇ ਦਾ ਹੋ ਜਾਂਦਾ ਸੀ ਤਾਂ ਉਹ ਬੱਚਾ ਦਾ ਨਹੀਂ ਕੰਟਰੋਲ ਨਹੀਂ ਸੀ ਰਹਿੰਦਾ।
ਠੀਕ ਹੈ ਜੀ। ਇੱਥੇ ਫਿਰ ਕਿਵੇਂ ਤੁਸੀਂ ਸਾਰਾ ਦਿਨ ਕੱਢਦੇ ਹੋ ਜੀ?
ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਤੁਹਾਡੇ ਸਾਹਮਣੇ ਖੜਾ।
ਕਿੰਨਾ ਰੁਝੇਵਿਆਂ 'ਚ ਵਿਅਸਤ ਰੱਖਦੇ ਹੋਵੋਗੇ ਘੱਟੋ ਘੱਟ ਆਪਣੇ ਆਪ ਨੂੰ ਜੀ?
ਵਿਅਸਤ ਇਹੋ ਹੀ ਆ ਵੀ ਜਾਂ ਆਪਣਾ ਪੜ੍ਹਾਈ ਪੜ੍ਹਾਈ ਲਿਖਾਈ ਕਰੀ ਜਾਣੀ ਜਾਂ ਪਰਮਾਤਮਾ ਦਾ ਸਿਮਰਨ ਕਰੀ ਜਾਣਾ।
ਅੱਛਾ ਜੀ।
ਕਿਉਂ ਹੁਣ ਫਰੀਦਾ ਇਹ ਅੱਗਾ ਨੇੜੇ ਆ ਗਿਆ, ਪਿੱਛੇ ਰਹਿ ਗਿਆ ਦੂਰ।
ਹਾਂ ਹਾਂ
ਹੂੰ ਦਾੜ੍ਹੀ ਪੂਰ ਹੋ ਚੁੱਕੀ ਆ।
ਹਾਂ।
ਸੀ, ਤੇ ਹੁਣ ਇਸ ਜਨਮ ਤੋਂ ਬਾਅਦ ਅਗਲੇ ਜਨਮ ਦਾ ਵੀ ਸੋਚਣਾ ਪੈਂਦਾ।
ਜੀ ਬਿਲਕੁਲ। ਅੱਛਾ, ਇਸ ਉਮਰ ਦੇ ਵਿੱਚ ਸਿਮਰਨ ਵਾਲੀ ਗੱਲ ਤਾਂ ਚਲੋ ਆਪਾਂ ਸਮਝਦੇ ਵੀ ਬੰਦਾ, ਹਰ ਬੰਦਾ ਕਹਿੰਦਾ ਬਜ਼ੁਰਗ ਹੋ ਕੇ ਚਲੋ ਹੁਣ ਨਾਮ ਜਪ ਲਈਏ, ਜਦ ਕਿ ਇਹ ਤਾਂ ਸਾਰੀ ਜ਼ਿੰਦਗੀ ਮਿਲਣਾ ਦਾ ਨਾਲ ਦੀ ਨਾਲ ਚੱਲਣਾ ਚਾਹੀਦਾ।
ਹੂੰ ਹੂੰ ਹਾਂਜੀ।
ਇਸ ਉਮਰ 'ਚ ਪੜ੍ਹਦੇ ਵੀ ਹੋ ਤੁਸੀਂ, ਫਿਰ ਕਿਸ ਤਰੀਕੇ ਦਾ ਪੜ੍ਹਨ ਦਾ ਹੈਗਾ ਜੀ ਤੁਹਾਡਾ?
ਦੇਖੋ ਮੈਂ ਦੱਸਾਂ, ਮੈਂ ਇੰਨਾ ਜ਼ਿਆਦਾ ਇਹ ਨਹੀਂ ਵੀ ਮੇਰਾ ਕੋਈ ਪਰਮਾਨੈਂਟ ਆ ਮੈਂ ਪੜ੍ਹਨਾ, ਜਿਹੜੀ ਵੀ ਮੈਨੂੰ ਕੋਈ ਕਿਤਾਬ ਚੰਗੀ ਲੱਗੀ ਉਹ ਪੜ੍ਹ ਲੈਣੀ, ਸਮਝਦੇ ਕਿ ਨਹੀਂ?
ਹਾਂ, ਠੀਕ ਹੈ ਜੀ।
ਪਰ ਮੈਂ ਪੜ੍ਹਦਾ ਜਿਹੜਾ ਧਿਆਨ ਨਾਲ ਪੜ੍ਹਨੀ ਆ, ਉਹ ਉਹਦਾ ਸੋਚ, ਹਾਂ ਉਹ ਦੇਖਣਾ ਵੀ ਇਹਦੇ ਵਿੱਚ ਕੀ ਐਨਾਲਿਸਿਸ ਕਰਨਾ ਉਹਦਾ, ਕਿ ਰਾਈਟਰ ਨੇ ਕੀ ਲਿਖਿਆ, ਕਿਸ ਪਾਸੇ ਜਾਂਦਾ, ਕੀ ਸਮਝਦਾ, ਕੀ ਸਮਝਾਉਂਦਾ।
ਜਿੰਨਾ ਪੜ੍ਹਨਾ ਉਹ ਤੇ ਮਿਹਨਤ ਜ਼ਰੂਰ ਲਾਉਣੀ ਹੈ ਆਪਣੀ। ਹਾਂ, ਠੀਕ ਹੈ, ਠੀਕ ਹੈ। ਉੱਦਾਂ ਸੁੱਖ ਸਹੂਲਤਾਂ ਇੰਨੀਆਂ ਘਰਾਂ ਦੇ ਵਿੱਚ ਹੁੰਦੀਆਂ, ਤੁਸੀਂ ਸਰਕਾਰੀ ਪੈਨਸ਼ਨ ਲੈਂਦੇ ਹੋ, ਇੱਥੇ ਸਹੂਲਤ ਹੈਗੀ ਤੁਹਾਡੇ ਕੋਲ?
ਹੂੰ
ਬਿਜਲੀ, ਪਾਣੀ, ਕਿੰਨਾ ਕੁਛ?
ਹਾਂ, ਬਿਜਲੀ ਵੀ ਹੈ, ਪਾਣੀ ਵੀ ਹੈ, ਸਭ ਕੁਝ ਹੈਗੀ, ਫੈਸਿਲਿਟੀ ਹਰ ਇੱਕ ਇੱਥੇ।
ਅੱਛਾ ਜੀ, ਕੁਦਰਤ ਦੇ ਕੋਲ।
ਹਾਂ, ਟੂਟੀ ਬਕਾਇਦਾ ਸਰਕਾਰੀ ਲੱਗੀ ਆ, ਬਿਜਲੀ ਦਾ ਕਨੈਕਸ਼ਨ ਆ, ਸਮਝਦੇ ਹੋ?
ਅੱਛਾ ਜੀ, ਠੀਕ ਹੈ ਜੀ।
ਮੋਰ ਮਤਲਬ ਕਹਿਣ ਦਾ ਹਰ ਫੈਸਿਲਿਟੀ ਆ ਮੇਰੇ ਕੋਲ।
ਏਸੀਆਂ ਵਾਲਾ ਸਮਾਂ ਆ ਗਿਆ ਅੱਜ ਤਾਂ।
ਨਹੀਂ, ਏਸੀ ਨੂੰ ਮੈਂ ਪ੍ਰੈਫਰ ਨਹੀਂ ਕਰਦਾ, ਕਿਉਂਕਿ ਜਿਹੜਾ ਸਾਡਾ ਬਚਪਨ ਬੀਤਿਆ, ਅਸੀਂ ਉਹ ਦਿਨ ਵੀ ਦੇਖੇ ਹੋਆ ਜਦੋਂ ਕੋਠੇ 'ਤੇ ਸੌਂਦੇ ਸੀ, ਸਮਝਦੇ ਨਾ?
ਹਾਂ ਜੀ। ਤੁਹਾਡਾ ਤਾਂ ਕਹਿੰਦੇ ਵੀ ਬੜੀ ਮਜ਼ਦੂਰੀ ਤੋਂ ਉੱਠਿਆ ਪਰਿਵਾਰ ਸੀਗਾ। ਤੁਸੀਂ ਖੁਦ ਕਹਿੰਦੇ ਸੜਕ ਦੇ ਉੱਤੇ ਬੱਟੇ ਤੋੜ ਰਹੇ ਜਦੋਂ ਤੁਹਾਨੂੰ ਲੈਫਟੀਨੈਂਟ ਦਾ ਪੇਪਰ ਲੈਫਟੀਨੈਂਟ ਦਾ ਪੇਪਰ ਕਹਿੰਦੇ ਜਦੋਂ ਤੁਹਾਡੇ ਕਲੀਅਰ ਦਾ ਮੈਸੇਜ ਆਇਆ, ਤੁਸੀਂ ਦਿਹਾੜੀ ਕਰ ਰਹੇ ਸੀਗੇ।
ਮੈਂ ਖੁਦ ਮੈਂ ਲੇਬਰ ਕੀਤੀ ਆ ਇਹਦੇ 'ਚ। ਹਾਂ, ਆ ਮੈਂ ਉਹਲੇ ਸਟੋਨ ਕਟਿੰਗ ਕਰ ਰਿਹਾ ਸੀਗਾ ਇੱਥੇ ਸਮਾਨ ਸ਼ਹੀਦ ਪਿੰਡ, ਉੱਥੇ ਸਕੂਲ ਦੇ ਲਾਗੇ, ਪ੍ਰਾਇਮਰੀ ਸਕੂਲ ਕੋਲ।
ਹਾਂ, ਅੱਛਾ ਜੀ,
ਚਲੋ ਇਹ ਨਹੀਂ, ਉਹ ਤਾਂ ਬੀਤੀਆਂ ਕਹਾਣੀਆਂ ਹੁਣ।
ਠੀਕ ਹੈ। ਉੱਥੇ ਸੁਣਿਆ ਆਇਆ ਤੁਹਾਨੂੰ ਹੈ ਵੀ ਮੇਰਾ ਪੇਪਰ?
ਹਾਂ, ਨਹੀਂ ਸੁਨੇਹਾ ਨਹੀਂ ਆਇਆ ਉਦੋਂ, ਮੈਂ ਮਤਲਬ ਰਿਟਨ ਪਾਸ ਕਰ ਰਿਹਾ ਸੀ ਪ੍ਰੀਲਿਮਿਨਰੀ, ਅਤੇ ਉਹ ਫਿਰ ਚਲੋ ਇੱਕ ਥੋੜ੍ਹੀ ਜਿਹੀ ਕਹਾਣੀ ਸੀਗੀ, ਕੁਛ ਟੀਚਰਸ ਸੀਗੀਆਂ, ਉਹਨਾਂ ਨਾਲ ਗੱਲਬਾਤ ਹੋਈ ਸੀ।
ਹਾਂ ਜੀ, ਠੀਕ ਹੈ। ਇੱਥੇ ਫਿਰ ਜੀ ਦਰਖਤ ਹੋਰ ਵੀ ਨਾਲ ਲਾਉਂਦੇ ਰਹਿੰਦੇ ਹੋ ਜੀ? ਇਹ ਤਾਂ ਮੈਨੂੰ ਲੱਗਦਾ ਤੁਸੀਂ ਗੱਲਾਂ ਹੀ ਇਹਨਾਂ ਨਾਲ ਕੁਦਰਤ ਨਾਲ ਕਰਦੇ ਰਹਿੰਦੇ।
ਨਹੀਂ, ਆਹ ਤਾਂ ਮੈਂ ਜਿਹੜੇ ਕੁਦਰਤੀ ਹੁਣ ਜੰਗਲ ਸੰਘਣਾ ਹੋ ਚੁੱਕਾ, ਹੁਣ ਜਿੰਨੇ ਕੁ ਲੱਗਣੇ ਲੱਗ ਚੁੱਕੇ ਆ, ਪਰ ਬਟ ਈਵਨ then ਮੈਂ ਫਿਰ ਵੀ ਕੋਸ਼ਿਸ਼ ਕਰ ਰਿਹਾ ਜੇ ਕਿਤੇ ਲਾਉਣ ਦਾ, ਜਿੱਦਾਂ ਹੁਣ ਅੰਬਾਂ ਅੰਬਾਂ ਦਾ ਬੂਟਿਆਂ ਦਾ ਮੈਂ ਲਿਆਉਣ ਦਾ ਵਿਚਾਰ ਕਰ ਰਿਹਾ ਸਤੰਬਰ, ਉਹ ਲਾ ਦਈਏ ਜਾਂ ਕੁਛ ਹੋਰ ਜਿਹੜਾ ਵੀ ਹੋ ਸਕਦਾ।
ਹਾਂ, ਠੀਕ ਹੈ ਜੀ।
ਹੁਣ ਆਹ ਸ਼ਹਿਤੂਤ ਆ ਜਿਹੜਾ, ਇਹ ਸਾਡੇ ਪੰਜਾਬ 'ਚ ਕਿਤੇ ਹੈ ਨਹੀਂ।
ਹਾਂ ਜੀ। ਅੱਛਾ ਜੀ, ਠੀਕ ਹੈ, ਇਹਦੇ ਨਾਲ ਦਾ।
ਇਹ ਕੋਕਾ ਕੋਲਾ ਕਲਰ ਦੇ ਸ਼ਹਿਤੂਤ ਆ, ਐਡੇ ਐਡੇ ਲੰਬੇ ਲੱਗਦੇ ਆ, ਇਹ ਬਹੁਤ ਮਿੱਠੇ ਹੁੰਦੇ ਆ, ਅਤੇ ਮੇਰਾ ਖਿਆਲ ਪੰਜਾਬ 'ਚ ਇਹਦੇ ਨਾਲ ਦਾ ਬੂਟਾ ਨਹੀਂ ਹੋਣਾ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਖੁਸ਼ ਹੋ ਜੀ ਜ਼ਿੰਦਗੀ ਤੋਂ?
ਬਹੁਤ I am very happy, very satisfied, no problem.
ਹਾਂ ਹਾਂ, ਠੀਕ ਹੈ,
ਅਤੇ ਬਾਕੀ ਜਿਹੜੀ ਥਿੰਕਿੰਗ ਹੈਗੀ ਆ, ਹੁਣ ਤੁਹਾਨੂੰ ਦੱਸ ਹੀ ਚੁੱਕਿਆ ਮੈਂ ਵੀ ਹੁਣ ਪਰਮਾਤਮਾ ਵਾਲੇ ਪਾਸੇ ਜ਼ਿਆਦਾ, ਕਿਉਂਕਿ ਸੈਵਨਟੀ ਫਾਈਵ ਮੈਂ ਹੋ ਜਾਣਾ ਦਸੰਬਰ 'ਚ, ਇਸ ਸੰਸਾਰ ਦੇ ਪਝੱਤਰ ਸਾਲ ਜ਼ਿੰਦਗੀ ਦੇਖ ਲਈ ਆ, ਸਮਝਦੇ ਹੋ?
ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ ਜੀ।
ਪੌਣੀ ਸਦੀ ਕਵਰ ਕਰ ਜਾਣੀ ਆ ਦਸੰਬਰ ਦੇ ਵਿੱਚ।
ਬਿਲਕੁਲ, ਬੜੀ ਵੱਡੀ ਗੱਲ ਆ ਜੀ। ਅੱਜ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਤੰਦਰੁਸਤ ਹੋ, ਸਾਰਾ ਕੁਝ ਠੀਕ ਠਾਕ ਚੱਲ ਰਿਹਾ।
ਕੋਈ ਮੈਨੂੰ ਅਜੇ ਪ੍ਰੋਬਲਮ ਨਹੀਂ, ਨਾ ਮੈਨੂੰ ਬੈਠਣ ਦੀ, ਨਾ ਉੱਠਣ ਦੀ, ਨਾ ਖੰਘ ਨਾ ਖਾਂਸੀ।
ਠੀਕ ਹੈ ਜੀ। ਹੂੰ ਠੀਕ ਹੈ। ਇਹ ਤੋਂ ਬਾਹਰ ਜਾ ਕੇ ਵੀ ਰਹਿੰਦੇ ਹੋ, ਤੁਹਾਡਾ ਦਿਲ ਲੱਗ ਜਾਂਦਾ ਫਿਰ ਬਾਹਰ ਜਦੋਂ ਇਹ ਜੰਗਲ ਨੂੰ ਛੱਡ ਕੇ ਜਾਂਦੇ ਹੋ?
ਬਾਹਰ ਦੇਖੋ, ਮੇਰਾ ਮੋਸਟਲੀ ਹੁਣ ਜ਼ਿਆਦਾ ਰੁਝੇਵਾਂ ਕਿਤੇ ਖੇਤਾਂ ਖੂਤਾਂ ਵਾਲੀ ਗੇੜਾ ਮਾਰਨਾ ਹੁੰਦਾ, ਹੋਰ ਮੈਂ ਕਿਤੇ ਬਹੁਤਾ ਘੁੰਮਦਾ ਫਿਰਦਾ ਨਹੀਂ।
ਠੀਕ ਹੈ ਜੀ। ਠੀਕ ਹੈ।
ਟਰੈਵਲਿੰਗ ਤੋਂ ਮੈਂ ਬਹੁਤ ਪਿੱਛੇ ਹਟਦਾ, ਸਮਝਦੇ ਹੋ?
ਠੀਕ ਹੈ ਜੀ। ਜੀ।
ਮੈਂ ਇੱਥੇ ਸਭ ਤੋਂ ਪਹਿਲਾਂ ਕਾਰ ਮੈਂ ਲਈ ਸੀ।
ਅੱਛਾ ਜੀ, ਪੂਰੇ ਪਿੰਡ ਚੋਂ?
ਹਾਂਜੀ ਹਾਂਜੀ।
ਕਿਆ ਬਾਤ ਹੈ।
ਅਤੇ ਕਾਰ ਵੀ ਉਹ ਬਹੁਤ ਵਧੀਆ ਸੀ, ਸਾਰੀ ਬਾਡੀ ਉਹਦੀ ਲੋਹੇ ਦੀ ਸੀ।
ਠੀਕ ਹੈ ਜੀ।
ਸਾਡੇ ਇੱਕ ਡੀ ਐਮ ਹੁੰਦੇ ਸੀਗੇ ਅਮਰ ਸਿੰਘ, ਉਹਨਾਂ ਤੋਂ ਲਈ।
ਅੱਛਾ ਜੀ, ਠੀਕ ਹੈ।
ਉਹ ਫਿਰ ਬਸ ਇੱਕ ਵਾਰੀ ਸਾਡੇ ਪਿੰਡ ਦਾ ਹੀ ਬੰਦਾ ਡਰਾਈਵਰ ਸੀ, ਹੌਲਦਾਰ ਤਾਰਾ ਸਿੰਘ ਸੀ, ਉਹ ਥੋੜ੍ਹਾ ਜਿਹਾ ਰਫਲੀ ਚਲਾਉਣ ਲੱਗ ਪਿਆ, ਕਿਤੇ ਕੰਧ ਕੁੰਧ 'ਚ ਮਾਰੀ।
ਜੀ। ਜੀ।
ਮੈਂ ਕਿਹਾ ਅੱਜ ਤੋਂ ਨਹੀਂ ਚਲਾਉਣੀ ਇਹ।
ਅੱਛਾ, ਫਿਰ ਕਾਰ ਵੀ ਉਸ ਤੋਂ ਬਾਅਦ ਨਹੀਂ ਕਦੀ ਹੈ।
ਉਹ ਤੋਂ ਬਾਅਦ ਜੈਕਅਪ ਕਰਦੇ, ਮੈਂ ਕਿਹਾ ਫਿਰ ਨਹੀਂ ਚਲਾਇਆ।
ਅੱਛਾ ਜੀ, ਠੀਕ।
ਉਹ ਮੈਂ ਫਰੀ ਦੇ ਦਿੱਤੀ ਫਿਰ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ।
ਫਿਰ ਬਸ ਉਸ ਤੋਂ ਬਾਅਦ ਮੇਰਾ ਵਹੀਕਲ ਨਾ ਪਿਆ ਸੰਬੰਧ ਹੀ ਮੈਂ ਤੋੜ ਲਿਆ, ਸਮਝਦੇ ਹੋ?
ਠੀਕ ਹੈ ਜੀ, ਠੀਕ ਹੈ। ਠੀਕ ਹੈ ਰਾਏ ਸਾਹਿਬ, ਤੁਹਾਡੀ ਅੱਜ ਸਿਹਤ ਵੀ ਮੈਨੂੰ ਤੁਸੀਂ ਜ਼ਿਕਰ ਕੀਤਾ ਸੀ, ਚਲੋ ਥੋੜ੍ਹਾ ਆ ਗਏ ਤਾਂ ਹੈ ਨਾ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸਮਾਂ ਤੁਸੀਂ ਦਿੱਤਾ, ਥੋੜ੍ਹੀ ਜ਼ਿੰਦਗੀ ਦੇ ਉੱਤੇ ਝਾਤ ਮਰਾਈ।
ਹਾਂ ਚਲੋ, ਨਹੀਂ ਹੋਰ ਕੋਈ ਨਹੀਂ। ਆਹ ਅਤੇ ਫਿਰ ਥੋੜ੍ਹਾ ਜਿਹਾ
ਪਰ ਰਾਏ ਸਾਹਿਬ ਦੀ ਮੈਂ ਮੈਂ ਥੋੜ੍ਹੀ ਮਾਫ ਕਰਨਾ ਗੱਲ ਕੱਟ ਰਿਹਾ ਵੀ ਇੱਕ ਰੰਗ ਤੁਹਾਨੂੰ ਦਿਖਾਵਾਂਗੇ, ਉਹ ਆਪਾਂ ਜਲਦੀ ਰਿਕੁਐਸਟ ਕਰਕੇ ਜਾਂਦੇ ਹਾਂ, ਜਲਦੀ ਉਹ ਰੰਗ ਵੀ ਜ਼ਰੂਰ, ਸਾਹਿਤਕ ਰੰਗ ਜ਼ਰੂਰ ਦਿਖਾਉਣਾ ਆਪਾਂ, ਉਹ ਵੀ ਬਹੁਤ ਸਾਰੇ ਦਰਸ਼ਕ ਤੁਹਾਨੂੰ।
ਮੈਂ ਦੋ ਲਾਈਨਾਂ ਤੁਹਾਨੂੰ ਵੈਸੇ ਸੁਣਾ ਦਿੰਦਾ, ਅੱਜ ਅੱਜ ਹੀ ਲਿਖੀਆਂ ਉਹ।
ਜੀ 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 ਮੈਂ ਚਾਹੂੰਗਾ ਇੱਧਰ ਨੂੰ ਕੈਮਰੇ ਤੇ। ਠੀਕ ਹੈ ਜੀ।
ਬੇਸ਼ੱਕ ਬੰਦਾ ਬੰਦੇ ਤੋਂ ਅਣਜਾਣ ਨਹੀਂ ਹੈ, ਪਰ ਰੱਬ ਜਾਣੇ ਬੰਦੇ ਨੂੰ ਬੰਦੇ ਦੀ ਪਹਿਚਾਣ ਨਹੀਂ।
ਹੂੰ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਠੀਕ ਹੈ, ਠੀਕ ਹੈ ਰਾਏ ਸਾਹਿਬ, ਇਹ ਤਾਂ ਬਹੁਤ ਕੁਝ ਖਜ਼ਾਨਾ ਤੁਹਾਡੇ ਕੋਲ ਹੈਗਾ ਰਾਏ ਸਾਹਿਬ ਦੇ ਕੋਲ, ਤੇ ਉਹ ਖਜ਼ਾਨਾ ਕਿਸੇ ਦਿਨ।
ਚਲੋ ਫੇਰ ਨਹੀਂ ਹੋ ਫੇਰ ਕਦੀ ਸਹੀ।
ਜੀ ਜੀ ਜੀ। ਤਾਂ ਆਓ ਮੈਂ ਤਸਵੀਰ ਤੁਹਾਨੂੰ ਦਿਖਾਵਾਂ ਵੀ ਇਹੀ ਰਾਏ ਸਾਹਿਬ ਹੁਣਾਂ ਦਾ ਜੰਗਲ ਹੈ, ਇਹੀ ਜੰਗਲ ਰਾਏ ਸਾਹਿਬ ਦਾ ਘਰ ਹੈ ਔਰ ਇਸੇ ਹੀ ਜੰਗਲ ਦੇ ਵਿੱਚ ਰਹੇ ਨੇ।
Thank you. ਹੂੰ
ਬੇਸ਼ੱਕ ਜ਼ਿੰਦਗੀ ਦੇ ਵਿੱਚ ਕਈ ਚੰਗੀਆਂ ਨੌਕਰੀਆਂ ਦੇ ਟੈਸਟ ਪਾਸ ਕੀਤੇ, ਕਈ ਚੰਗੀਆਂ ਨੌਕਰੀਆਂ ਦੇ ਉੱਤੇ ਸੇਵਾਵਾਂ ਦਿੱਤੀਆਂ, ਪਰ ਉਹਨਾਂ ਨੇ
ਚਲੋ ਉਹ ਤਾਂ ਹੁਣ ਛੱਡੋ, ਤੁਸੀਂ ਨੌਕਰੀਆਂ ਦਾ ਜ਼ਿਕਰ ਹੀ ਨਾ ਕਰਿਆ ਕਰੋ, ਬੀਤ ਗਈਆਂ ਕਹਾਣੀਆਂ।
ਜੀ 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 ਤਾਂ ਬਿਲਕੁਲ ਹੁਣ ਜਦੋਂ ਇਸ ਜ਼ਿੰਦਗੀ ਨੂੰ ਕਹਿੰਦੇ ਮੈਨੂੰ ਜਿਉਂ ਕੇ ਜਿਹੜੀ ਆ ਉਹ ਬੜੀ ਖੁਸ਼ੀ ਹੁੰਦੀ ਹੈ, ਤਾਂ ਇਹੀ ਰਾਏ ਸਾਹਿਬ ਨੇ ਆਪਣਾ ਘਰ ਬਣਾਇਆ ਹੋਇਆ, ਇਸੇ ਹੀ ਘਰ ਦੇ ਵਿੱਚ ਆਪਣਾ ਜੀਵਨ ਜਿਹੜਾ ਉਹ ਕੱਟ ਰਹੇ ਨੇ।
ਹੂੰ ਹਾਂ
ਇੱਥੇ ਕੁਦਰਤ ਦੀ ਗੋਦ ਦੇ ਵਿੱਚ ਬਹਿ ਕੇ ਜਿੱਥੇ ਕੁਦਰਤ ਦੇ ਰੰਗ ਨੂੰ ਮਾਣਦੇ ਨੇ, ਤਾਂ ਉੱਥੇ ਹੀ ਸਾਹਿਤਿਕ ਰੰਗ ਫਿਰ ਇਹਨਾਂ ਦੀ ਕਲਮ ਤੋਂ ਜਦੋਂ ਉੱਕਰ ਕੇ ਆਉਂਦਾ ਤੇ ਬਹੁਤ ਸੋਹਣੀਆਂ ਬੜੀਆਂ ਸ਼ਾਨਦਾਰ ਕਵਿਤਾਵਾਂ ਇਹਨਾਂ ਦੇ ਵੱਲੋਂ ਧਾਰਮਿਕ ਹੋਣ, ਚਾਹੇ ਉਹ ਫਿਰ ਸਮਾਜ ਨੂੰ ਕੋਈ ਸੇਧ ਦੇਣ ਵਾਲੀਆਂ ਹੋਣ, ਤਾਂ ਇਹਨਾਂ ਦੇ ਉੱਤੇ ਇਹਨਾਂ ਦੀ ਕਲਮ ਚੱਲਦੀ ਹੈ।
ਚਲੋ
ਤਾਂ ਇਹ ਇਹ ਜੀਵਨ ਹੈ ਜਮੀਅਤ ਰਾਏ ਜੀ ਸੰਧੂ ਸਾਹਿਬ ਨੇ ਤਾਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਇੱਕ ਸਮਾਜ ਦਾ ਇੱਕ ਅਜਿਹਾ ਹਿੱਸਾ ਦਿਖਾਉਣ ਦੀ ਜਿਹੜੇ ਅੱਜ ਵੀ ਕੁਦਰਤ ਦੇ ਉਸ ਰੰਗ ਨੂੰ ਮਾਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆ ਰਹੇ ਨੇ, ਜਿਨ੍ਹਾਂ ਨੇ ਹਾਲਾਂਕਿ ਸੁੱਖ ਸੁਵਿਧਾਵਾਂ ਜ਼ਿੰਦਗੀ ਦੇ ਵਿੱਚ ਬਹੁਤ ਦੇਖੀਆਂ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ।
ਇੱਥੇ ਇੱਥੇ ਮੈਂ ਇੱਕ ਗੱਲ ਥੋੜ੍ਹੀ ਜਿਹੀ ਤੁਹਾਡੇ ਨਾਲ ਕਰਨੀ ਚਾਹੁੰਦਾ, ਉਹ ਇਹ ਆ ਕਿ ਅਸੀਂ ਵਣ ਮਹੋਤਸਵ ਵੀ ਮਨਾਉਂਦੇ ਹਾਂ, ਸਰਕਾਰਾਂ ਵੀ ਜ਼ੋਰ ਲਾਉਂਦੀਆਂ, ਜੀ ਐਨ ਟੀ ਵਾਲੇ ਵੀ ਬੜਾ ਜ਼ੋਰ ਲਾਉਂਦੇ ਆ, ਪਰ ਪ੍ਰੈਕਟੀਕਲ ਜਦੋਂ ਅਸੀਂ ਦੇਖਦੇ ਹਾਂ ਬਹੁਤ ਘੱਟ ਆ।
ਜੀ ਜੀ ਜੀ। ਜੀ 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 ਜੀ
ਕੁਦਰਤ ਨਾਲ ਪਿਆਰ ਲੋਕਾਂ ਦਾ ਪ੍ਰੈਕਟੀਕਲੀ ਹੈ ਨਹੀਂ। ਹਰ ਬੰਦਾ ਜਿਹੜਾ ਇਸ ਵੇਲੇ ਨਾ ਉਹ ਇਹ ਕਹਿੰਦਾ ਵੀ ਮੈਂ ਕੋਠੀ ਪਾ ਲਾਂ, ਸਭ ਕੁਝ ਪੱਕਾ ਹੋ ਜਾਏ, ਪਰ ਉਹ ਇਹ ਨਹੀਂ ਦੇਖਦੇ ਵੀ ਉਹ ਕੋਠੀ ਦਾ ਬੈਨੀਫਿਟ ਕੀ ਆ।
ਜੀ ਬਿਲਕੁਲ ਹਾਂ ਹੂੰ ਬਿਲਕੁਲ
ਮੈਨੂੰ ਇੱਕ ਬੰਦੇ ਨੇ ਇੱਕ ਦਿਨ ਸਵਾਲ ਕੀਤਾ, ਕਹਿੰਦਾ ਤੁਸੀਂ ਕੋਠੀ ਪਾ ਲਓ।
ਹੂੰ
ਮੈਂ ਕਿਹਾ ਜੇ ਹੁਣ ਸਾਰੀ ਦੁਨੀਆ ਧਰਤੀ ਨੂੰ ਬੰਜਰ ਬਣਾਈ ਜਾਂਦੀ ਤਾਂ ਮੈਂ ਵੀ ਬੰਜਰ ਬਣਾ ਦਿਆਂ।
ਹਾਂ
ਦਰਖਤ ਮੈਂ ਉਹਨੂੰ ਦੱਸਿਆ ਰੱਬ ਦਾ ਰੂਪ ਹੈ, ਕਿਸੇ ਤੋਂ ਕੁਛ ਲੈਣਾ ਨਹੀਂ, ਦੇਣਾ ਹੀ ਆ।
ਦੇਣਾ ਹੀ।
ਇਹਦੇ ਵਿੱਚੋਂ ਦੇਖੋ ਸਭ ਤੋਂ ਮੇਨ ਮੈਟਰ ਸਾਨੂੰ ਆਕਸੀਜਨ ਮਿਲਦੀ ਆ, ਜਿਹਦੇ ਸਿਰ 'ਤੇ ਅਸੀਂ ਜੀਂਦੇ ਹਾਂ।
ਬਿਲਕੁਲ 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 ਬਿਲਕੁਲ
ਸੈਕੰਡਲੀ ਇਹਨੇ ਫਲ ਵੀ ਦੇਣੇ ਆ, ਫੁੱਲ ਵੀ ਦੇਣੇ ਆ, ਲੱਕੜੀ ਵੀ ਦੇਣੀ ਆ।
ਹਾਂ ਜੀ
ਮਤਲਬ ਇਹ ਇਨਸਾਨ ਨੂੰ ਕੁਛ ਨਾ ਕੁਛ ਦੇਣਾ ਹੀ ਆ, ਜਿੱਦਾਂ ਪਰਮਾਤਮਾ ਦਿੰਦਾ ਉਸੇ ਤਰ੍ਹਾਂ ਇਹਨੇ ਦੇਈ ਜਾਣਾ, ਲੈਣਾ ਕੱਖ ਨਹੀਂ।
ਬਿਲਕੁਲ ਬਿਲਕੁਲ ਤਾਂ ਬਿਲਕੁਲ ਕੁਦਰਤ ਹਮੇਸ਼ਾ ਦਿੰਦੀ ਹੈ, ਕੁਦਰਤ ਲੈਂਦੀ ਕੁਛ ਨਹੀਂ।
ਲੋੜ ਇਹ ਆ ਵੀ ਸਾਨੂੰ ਸਾਨੂੰ ਪ੍ਰੈਕਟੀਕਲ ਹੋਣ ਦੀ ਲੋੜ ਆ।
ਬਿਲਕੁਲ।
ਅਸੀਂ ਪ੍ਰੈਕਟੀਕਲੀ ਜਿਹੜਾ ਇਹਨਾਂ ਦਰਖਤਾਂ ਨੂੰ ਤਰਜੀਹ ਦਈਏ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਹੁਣ ਸੌਣਾ ਤਾਂ ਇੱਕ ਮੰਜੇ 'ਤੇ ਹੀ ਆ ਮਨੁੱਖ ਨੇ, ਤਾਂ ਜੇ ਅਸੀਂ ਸੌ ਬੈੱਡ ਦਾ ਜੇ ਕੋਠੀ ਪਾ ਵੀ ਲਈ ਤਾਂ ਉਹਦਾ ਬੈਨੀਫਿਟ।
ਹੂੰ ਜੀ ਕੋਈ ਬੈਨੀਫਿਟ ਨਹੀਂ। ਤਾਂ ਠੀਕ ਹੈ ਰਾਏ ਸਾਹਿਬ, ਥੋੜੀ ਬਾਰਿਸ਼ ਸ਼ੁਰੂ ਹੋ ਗਈ ਹੈ, ਮਾਫ ਕਰਨਾ।
ਚਲੋ ਚਲੋ, thank you
ਤਾਂ ਫਿਰ ਇੱਕ ਵਾਰ ਮੁਲਾਕਾਤ ਤੁਹਾਡੀ ਰਾਏ ਸਾਹਿਬ ਹੋਣਾ ਦੇ ਨਾਲ ਕਰਾਵਾਂਗੇ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।
ਬਹੁਤ ਬਹੁਤ।